1 ਜਨਵਰੀ 2093 ਨੂੰ ਉਹ ਸਾਡੀ ਕੌਮ ਦਾ ਕਿਹੜਾ ਹੀਰਾ ਸੀ ਜੋ ਸਦਾ ਲਈ ਸਾਥੋਂ ਦੂਰ ਹੋ ਗਿਆ? ਆ ਭਾਈ ਸਾਹਿਬ ਤੋਂ ਸੁਣਿਓ।
2026 ਮਨਾਉਣ ਦੀਆਂ ਤਿਆਰੀਆਂ ਤੁਸੀਂ ਕਰ ਲਈਆਂ ਏ, ਪਰ 1 ਜਨਵਰੀ 2026 ਵਾਲਾ ਢੋਲ ਵਜਾਉਣ ਤੋਂ ਪਹਿਲਾਂ 1 ਜਨਵਰੀ 1993 ਨੂੰ ਜ਼ਰੂਰ ਚੇਤੇ ਕਰਿਓ। ਇਸ ਨਵੇਂ ਸਾਲ ਵਾਲੇ ਦਿਨ ਸਰਕਾਰ ਨੇ ਸਾਡੇ ਜਥੇਦਾਰ ਨੂੰ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ। ਆਪਣੀ ਸੁਰਤ ਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਲੈ ਕੇ ਆਇਓ, ਜਿਹਦੀਆਂ ਅੱਖਾਂ ਕੱਢ ਦਿੱਤੀਆਂ, ਅੰਨ੍ਹਾ ਤਸ਼ੱਦਦ ਹੋਇਆ, ਲੱਤਾਂ ਦੇ ਵਿੱਚ ਜੀਪ ਮਾਰੀ ਸਵਰਨ ਘੋਟਣੇ ਨੇ ਲਿਆ ਕੇ, ਲੱਤਾਂ ਦੇ ਉੱਤੋਂ ਜੀਪ ਕੱਢੀ ਗਈ, ਜਿਹਦੇ ਚੱਡੇ ਪਾੜ ਦਿੱਤੇ ਗਏ, ਜਿਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਐਡਾ ਜ਼ਿਆਦਾ ਤਸ਼ੱਦਦ ਕੀਤਾ ਵੀ ਉਹ ਇੱਕ ਜਿਉਂਦੀ ਜਾਗਦੀ ਲਾਸ਼ ਬਣਾ ਕੇ ਰੱਖਤਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ। ਐਸੇ ਦਿਨ, ਜਿਹੜੇ ਦਿਨ ਤੁਸੀਂ ਢੋਲ ਵਜਾ ਰਹੇ ਜੇ, ਡੀਜੇ ਲਾਏ ਆ, ਭੰਗੜੇ ਪਾ ਰਹੇ ਜੇ, ਐਸੇ ਦਿਨ ਤੁਹਾਡੀ ਕੌਮ ਦੇ ਜਥੇਦਾਰ ਤੇ ਤਸ਼ੱਦਦ ਕੀਤਾ ਤੇ ਟੋਟੇ ਟੋਟੇ ਕਰਕੇ ਸਤਲੁਜ ਦਰਿਆ ਦੇ ਵਿੱਚ ਸੁੱਟ ਦਿੱਤਾ। ਤੁਸੀਂ ਉਸ ਜਥੇਦਾਰ ਦੇ ਵਾਰਸ ਹੋ, ਪੁੱਛੋ ਜਾ ਕੇ ਸਰਕਾਰ ਤੋਂ। ਸਰਕਾਰ ਨੇ ਅੱਜ ਤੱਕ ਕਾਗਜ਼ਾਂ ਦੇ ਵਿੱਚ ਭਗੌੜਾ ਕਰਾਰ ਦਿੱਤਾ ਵੀ ਜਥੇਦਾਰ ਗੁਰਦੇਵ ਸਿੰਘ ਕੌਂਕਾ ਪੁਲਿਸ ਹਿਰਾਸਤ ਚੋਂ ਭੱਜ ਗਿਆ ਸੀ। ਅੱਜ ਤੱਕ ਪੰਥ ਨੂੰ ਲਾਸ਼ ਵੀ ਨਹੀਂ ਮਿਲੀ, ਉਹ ਲਾਸ਼ ਖੁਰਦ-ਬੁਰਦ ਕਰਕੇ ਰੱਖ ਦਿੱਤੀ। ਇਹ ਗਾਉਣ ਵਜਾਉਣ ਦੇ ਵਿੱਚ, ਜਸ਼ਨ ਦੇ ਵਿੱਚ ਮਸਤ ਹੋ ਕੇ ਇਹਨਾਂ ਜਥੇਦਾਰਾਂ ਨੂੰ ਨਾ ਭੁੱਲਿਓ ਜਿਨ੍ਹਾਂ ਨੇ ਤੁਹਾਡੇ ਬਦਲੇ ਤਸੀਹੇ ਝੱਲੇ ਆ। ਤੁਹਾਡੇ ਤੇ ਉਸ ਜਥੇਦਾਰ ਦਾ ਕਰਜ਼ ਆ, ਜ਼ਰੂਰ ਅੱਜ ਦੇ ਦਿਨ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਚੇਤੇ ਕਰੋ।
1 ਜਨਵਰੀ 2093 ਨੂੰ ਉਹ ਸਾਡੀ ਕੌਮ ਦਾ ਕਿਹੜਾ ਹੀਰਾ ਸੀ ਜੋ ਸਦਾ ਲਈ ਸਾਥੋਂ ਦੂਰ ਹੋ ਗਿਆ? ਆ ਭਾਈ ਸਾਹਿਬ ਤੋਂ ਸੁਣਿਓ।
2026 ਮਨਾਉਣ ਦੀਆਂ ਤਿਆਰੀਆਂ ਤੁਸੀਂ ਕਰ ਲਈਆਂ ਏ, ਪਰ 1 ਜਨਵਰੀ 2026 ਵਾਲਾ ਢੋਲ ਵਜਾਉਣ ਤੋਂ ਪਹਿਲਾਂ 1 ਜਨਵਰੀ 1993 ਨੂੰ ਜ਼ਰੂਰ ਚੇਤੇ ਕਰਿਓ। ਇਸ ਨਵੇਂ ਸਾਲ ਵਾਲੇ ਦਿਨ ਸਰਕਾਰ ਨੇ ਸਾਡੇ ਜਥੇਦਾਰ ਨੂੰ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ। ਆਪਣੀ ਸੁਰਤ ਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਲੈ ਕੇ ਆਇਓ, ਜਿਹਦੀਆਂ ਅੱਖਾਂ ਕੱਢ ਦਿੱਤੀਆਂ, ਅੰਨ੍ਹਾ ਤਸ਼ੱਦਦ ਹੋਇਆ, ਲੱਤਾਂ ਦੇ ਵਿੱਚ ਜੀਪ ਮਾਰੀ ਸਵਰਨ ਘੋਟਣੇ ਨੇ ਲਿਆ ਕੇ, ਲੱਤਾਂ ਦੇ ਉੱਤੋਂ ਜੀਪ ਕੱਢੀ ਗਈ, ਜਿਹਦੇ ਚੱਡੇ ਪਾੜ ਦਿੱਤੇ ਗਏ, ਜਿਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਐਡਾ ਜ਼ਿਆਦਾ ਤਸ਼ੱਦਦ ਕੀਤਾ ਵੀ ਉਹ ਇੱਕ ਜਿਉਂਦੀ ਜਾਗਦੀ ਲਾਸ਼ ਬਣਾ ਕੇ ਰੱਖਤਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ। ਐਸੇ ਦਿਨ, ਜਿਹੜੇ ਦਿਨ ਤੁਸੀਂ ਢੋਲ ਵਜਾ ਰਹੇ ਜੇ, ਡੀਜੇ ਲਾਏ ਆ, ਭੰਗੜੇ ਪਾ ਰਹੇ ਜੇ, ਐਸੇ ਦਿਨ ਤੁਹਾਡੀ ਕੌਮ ਦੇ ਜਥੇਦਾਰ ਤੇ ਤਸ਼ੱਦਦ ਕੀਤਾ ਤੇ ਟੋਟੇ ਟੋਟੇ ਕਰਕੇ ਸਤਲੁਜ ਦਰਿਆ ਦੇ ਵਿੱਚ ਸੁੱਟ ਦਿੱਤਾ। ਤੁਸੀਂ ਉਸ ਜਥੇਦਾਰ ਦੇ ਵਾਰਸ ਹੋ, ਪੁੱਛੋ ਜਾ ਕੇ ਸਰਕਾਰ ਤੋਂ। ਸਰਕਾਰ ਨੇ ਅੱਜ ਤੱਕ ਕਾਗਜ਼ਾਂ ਦੇ ਵਿੱਚ ਭਗੌੜਾ ਕਰਾਰ ਦਿੱਤਾ ਵੀ ਜਥੇਦਾਰ ਗੁਰਦੇਵ ਸਿੰਘ ਕੌਂਕਾ ਪੁਲਿਸ ਹਿਰਾਸਤ ਚੋਂ ਭੱਜ ਗਿਆ ਸੀ। ਅੱਜ ਤੱਕ ਪੰਥ ਨੂੰ ਲਾਸ਼ ਵੀ ਨਹੀਂ ਮਿਲੀ, ਉਹ ਲਾਸ਼ ਖੁਰਦ-ਬੁਰਦ ਕਰਕੇ ਰੱਖ ਦਿੱਤੀ। ਇਹ ਗਾਉਣ ਵਜਾਉਣ ਦੇ ਵਿੱਚ, ਜਸ਼ਨ ਦੇ ਵਿੱਚ ਮਸਤ ਹੋ ਕੇ ਇਹਨਾਂ ਜਥੇਦਾਰਾਂ ਨੂੰ ਨਾ ਭੁੱਲਿਓ ਜਿਨ੍ਹਾਂ ਨੇ ਤੁਹਾਡੇ ਬਦਲੇ ਤਸੀਹੇ ਝੱਲੇ ਆ। ਤੁਹਾਡੇ ਤੇ ਉਸ ਜਥੇਦਾਰ ਦਾ ਕਰਜ਼ ਆ। ਜ਼ਰੂਰ ਅੱਜ ਦੇ ਦਿਨ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਚੇਤੇ ਕਰੋ।